ਰਾਗੀ ਸਾਹਿਬਾਨ ਨੂੰ, ਹਜ਼ੂਰੀ ਰਾਗੀਆਂ ਨੂੰ, ਜਿਨ੍ਹਾਂ ਦਾ ਨਾਮ ਭਾਈ ਹਰਪ੍ਰੀਤ ਸਿੰਘ ਖਾਲਸਾ ਹੈ, ਅੱਜ ਮੈਂ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਆ ਕੇ ਜਦੋਂ ਰੋਂਦੇ ਹੋਏ ਵੇਖਿਆ ਤੇ ਮੇਰਾ ਦਿਲ ਅੱਜ ਅੰਦਰੋਂ ਬੜਾ ਦੁਖਿਆ ਹੈ। ਮੈਨੂੰ ਨਹੀਂ ਪਤਾ ਕੀ ਸੱਚਾਈ ਹੈ, ਕੀ ਝੂਠ ਹੈ, ਉਹ ਭਾਈ ਸਾਹਿਬ ਕੌਣ ਨੇ, ਉਹਨਾਂ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਕੀ ਇਸ਼ੂ ਚੱਲ ਰਿਹਾ ਹੈ। ਮੈਂ ਅੱਜ ਸਿਰਫ ਸਾਹਮਣੇ ਆਈ ਹਾਂ ਇਨਸਾਨੀਅਤ ਦੇ ਨਾਤੇ ਕਿ ਭਾਵੇਂ ਕੋਈ ਵੀ ਗੱਲ ਹੋਵੇ, ਅਗਰ ਇੱਕ ਗੁਰੂ ਘਰ ਦੇ ਕੀਰਤਨੀਆਂ ਨੂੰ ਅੱਜ ਸੋਸ਼ਲ ਮੀਡੀਆ ਤੇ ਸਾਹਮਣੇ ਆ ਕੇ ਆਪਣੀ ਕਿਰਪਾਨ ਲਾਉਣ ਤੇ ਮਜਬੂਰ ਹੋਣਾ ਪੈ ਰਿਹਾ ਹੈ, ਤਾਂ ਇਹ ਸਾਡੇ ਸਿੱਖ ਕੌਮ ਦੇ ਵਾਸਤੇ ਬੜੀ ਹੀ ਸ਼ਰਮਨਾਕ ਗੱਲ ਹੈ। ਤੁਸੀਂ ਸਾਰਿਆਂ ਨੇ ਮਲੇਸ਼ੀਆ ਸਮਾਗਮ ਦੇ ਵਿੱਚੋਂ ਫਟੇ ਪਜਾਮੇ ਵਾਲੀ ਰੀਲ ਤਾਂ ਵੇਖੀ ਹੋਵੇਗੀ। ਹੁਣ ਉਸੇ ਮਲੇਸ਼ੀਆ ਸਮਾਗਮ ਦੇ ਦੌਰਾਨ ਹੀ ਇੱਕ ਹੋਰ ਰੀਲ, ਇਹਨੂੰ ਵੇਖੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ।
ਅੱਜ ਦੀ ਡੇਟ ਵਿੱਚ ਤੁਸੀਂ ਕਿਸੇ ਵੀ ਰਾਗੀ ਨੂੰ ਪੁੱਛ ਲਵੋ ਕਿ ਤੁਸੀਂ ਆਪਣੇ ਬੱਚੇ ਨੂੰ ਰਾਗੀ ਬਣਾਓਗੇ, ਤਾਂ ਉਹ ਰਾਗੀ ਕਹੇਗਾ ਕਿ ਮੇਰੀ ਪੀੜ੍ਹੀ ਆਖਰੀ ਸੀ ਜਿਹੜੀ ਇਹ ਕੀਰਤਨ ਦੀ ਸੇਵਾ ਕਰ ਗਈ। ਮੈਂ ਆਪਣੇ ਆਉਣ ਵਾਲੇ ਬੱਚਿਆਂ ਨੂੰ, ਜਿਹੜੇ ਮਾੜੇ ਦਿਨ ਮੈਂ ਵੇਖੇ ਨੇ, ਮੈਂ ਆਪਣੇ ਬੱਚਿਆਂ ਨੂੰ ਨਹੀਂ ਕਦੀ ਦੇਖਣ ਦੇਵਾਂਗਾ। ਸਾਧ ਸੰਗਤ ਜੀ, ਅੱਜ ਦੀ ਡੇਟ 'ਚ ਰਾਗੀਆਂ ਦੇ ਕੋਲ ਆਪਣੇ ਘਰ ਨਹੀਂ ਹਨ, ਉਹਨਾਂ ਦੇ ਕੋਲ ਆਪਣੀ ਪ੍ਰਾਪਰਟੀ ਨਹੀਂ ਹੈ। 7-8 ਹਜ਼ਾਰ ਤਨਖਾਹਾਂ ਦੇ ਨਾਲ ਕੋਈ ਰਾਗੀਆਂ ਦਾ ਘਰ ਨਹੀਂ ਚੱਲਦਾ। ਹਜ਼ੂਰੀ ਰਾਗੀ ਸਾਰੇ ਰੁੱਲ ਰਹੇ ਨੇ। ਜੇ ਸਾਰੇ ਸਕੂਲ ਵੀ ਮਿਲ ਕੇ ਇਹ ਜਿੰਮਾ ਲੈ ਲੈਣ ਕਿ ਅਸੀਂ ਰਾਗੀਆਂ ਦੇ ਬੱਚਿਆਂ ਨੂੰ, ਘੱਟੋ ਘੱਟ ਸਿਰਫ ਰਾਗੀਆਂ ਦੇ ਹੀ ਬੱਚਿਆਂ ਨੂੰ ਅਸੀਂ ਫ੍ਰੀ ਐਜੂਕੇਸ਼ਨ ਦੇਵਾਂਗੇ, ਤਾਂ ਕੱਲ੍ਹ ਨੂੰ ਰਾਗੀ ਵੀ ਪੜ੍ਹੇ ਲਿਖੇ ਹੋਣਗੇ। ਸਾਧ ਸੰਗਤ ਜੀ, ਇਹ ਗੱਲ ਸਰਬਜੀਤ ਸਿੰਘ ਪਟਨਾ ਸਾਹਿਬ ਵਾਲਿਆਂ ਨੇ ਕਹੀ ਸੀ ਕਿ ਦੁਨੀਆ ਦਾ ਸੋਚਣਾ ਹੈ ਕਿ ਰਾਗੀ ਜਿਹੜੇ ਹੁੰਦੇ ਨੇ, ਜਿਹੜੇ ਪ੍ਰਚਾਰਕ ਹੁੰਦੇ ਨੇ, ਉਹ ਪੜ੍ਹੇ ਲਿਖੇ ਨਹੀਂ ਹੁੰਦੇ। ਜਿਨ੍ਹਾਂ ਨੂੰ ਕੁਛ ਨਹੀਂ ਆਉਂਦਾ, ਉਹ ਮੂੰਹ ਚੱਕ ਕੇ ਰਾਗੀ ਪ੍ਰਚਾਰਕ ਬਣ ਜਾਂਦੇ ਨੇ। ਪਰ ਸਾਧ ਸੰਗਤ ਜੀ, ਜਿੰਨੀ ਔਖੀ ਵਿੱਦਿਆ ਪ੍ਰਚਾਰਕਾਂ ਦੀ ਹੈ, ਉਨੀ ਔਖੀ ਵਿੱਦਿਆ ਕਿਸੇ PhD ਦੇ ਡਾਕਟਰ ਦੀ ਨਹੀਂ ਹੋਵੇਗੀ। ਸਾਡੀ ਪੂਰੀ ਜ਼ਿੰਦਗੀ ਨਿਕਲ ਜਾਵੇ, ਅਸੀਂ ਫਿਰ ਵੀ ਗੁਰੂ ਨਾਨਕ ਦੇ ਇਤਿਹਾਸ ਨੂੰ ਫਰੋਲ ਨਹੀਂ ਸਕਦੇ।
ਇਸ ਵੀਡੀਓ ਦੇ ਵਿੱਚ ਮੈਂ ਜੋ ਗੱਲ ਬੋਲੀ, ਉਹ ਗੱਲ ਅੱਜ ਮੈਨੂੰ ਸੱਚ ਹੁੰਦੀ ਹੋਈ ਵਿਖਾਈ ਦੇ ਰਹੀ ਹੈ। ਮਾਫ ਕਰਨਾ, ਜਿਹੜੇ ਗੁਰੂ ਘਰ ਦੇ ਸੇਵਾਦਾਰਾਂ ਨੇ, ਗੁਰੂ ਘਰ ਦੇ ਕੀਰਤਨੀਆਂ ਨੇ, ਹਜ਼ੂਰੀ ਰਾਗੀਆਂ ਨੇ ਦਿਨ ਰਾਤ ਇੱਕ ਕਰਕੇ ਸਵੇਰੇ ਅੰਮ੍ਰਿਤ ਵੇਲੇ ਤੋਂ ਲੈ ਕੇ ਰਾਤ ਸੁਖਾਸਨ ਤੱਕ ਗੁਰੂ ਘਰਾਂ ਦੀ ਸੇਵਾ ਕੀਤੀ, ਪਰ ਪ੍ਰਬੰਧਕ ਕਮੇਟੀਆਂ ਉਹਨਾਂ ਹੀ ਸੇਵਾਦਾਰਾਂ ਨੂੰ ਨਹੀਂ ਸਾਂਭ ਸਕੀ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਉਹ ਭਾਈ ਸਾਹਿਬ ਨੇ ਐਸੀ ਕਿਹੜੀ ਵੱਡੀ ਮੰਗ ਕਰ ਲਈ ਸੀ ਜੋ ਪ੍ਰਬੰਧਕ ਕਮੇਟੀਆਂ ਤੋਂ ਉਹਨਾਂ ਨੂੰ ਦਿੱਤੀ ਨਹੀਂ ਗਈ? ਤੁਸੀਂ ਖੁਦ ਸੋਚੋ, ਜਿਨ੍ਹਾਂ ਦੀ ਤਨਖਾਹ ਉਹ ਦੱਸ ਰਹੇ ਨੇ 10,000 ਰੁਪਏ ਮਹੀਨਾ ਉਹਨਾਂ ਦੀ ਤਨਖਾਹ ਹੈ, ਉਸ ਦੇ ਵਿੱਚੋਂ ਉਹ ਕੀ ਕੁਝ ਕਰਨ? ਆਪਣੇ ਘਰ ਦਾ ਖਰਚਾ ਚਲਾਉਣ, ਆਪਣੇ ਬੱਚਿਆਂ ਦੇ ਸਕੂਲਾਂ ਦੀ ਫੀਸ ਭਰਨ, ਟਿਊਸ਼ਨ ਫੀਸ ਭਰਨ ਜਾਂ ਆਪਣੇ ਘਰ ਦੀ ਦੇਖ ਰੇਖ ਕਰਨ, 10,000 ਦੇ ਵਿੱਚ ਅੱਜ ਦੀ ਡੇਟ ਵਿੱਚ ਹੁੰਦਾ ਹੀ ਕੀ ਹੈ? ਮੈਨੂੰ ਤੇ ਹੈਰਾਨੀ ਹੋ ਰਹੀ ਹੈ ਅੱਜ। ਫਿਰ ਅਸੀਂ ਕਹਿੰਦੇ ਹਾਂ ਕਿ ਲੋਕ ਸਾਡੀ ਕੌਮ ਤੋਂ ਕਿਉਂ ਦੂਰ ਹੋ ਰਹੇ ਨੇ, ਕਿਉਂਕਿ ਅਸਲ ਸੱਚਾਈ ਹੈ, ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਰਾਤ ਤੱਕ ਸਾਡੇ ਗੁਰੂ ਘਰਾਂ ਦੀ ਸੇਵਾ ਕੀਤੀ, ਅਸੀਂ ਉਹਨਾਂ ਨੂੰ ਹੀ ਨਹੀਂ ਸਾਂਭ ਸਕੇ। ਜਦੋਂ ਅਸੀਂ ਆਪਣੇ ਘਰਾਂ ਦੇ ਵਿੱਚ ਰਹਿੰਦੇ ਹਾਂ, ਮਹਿਲਾਂ ਵਰਗੇ ਘਰ ਬਣਾਏ ਨੇ, ਏਸੀ ਤੋਂ ਬਿਨਾਂ ਇੱਕ ਮਿੰਟ ਵੀ ਰਿਹਾ ਨਹੀਂ ਜਾਂਦਾ। ਤੁਸੀਂ ਮੈਨੂੰ ਅੱਜ ਇੱਕ ਗੱਲ ਦੱਸੋ, ਕਿਹੜੇ ਗੁਰੂ ਘਰ ਦੇ ਹਜ਼ੂਰੀ ਰਾਗੀਆਂ ਦੀ, ਗ੍ਰੰਥੀ ਸਿੰਘਾਂ ਦੀ, ਸੇਵਾਦਾਰਾਂ ਦੀ ਹੈਲਥ ਇੰਸ਼ੋਰੈਂਸ ਹੈ? ਅੱਜ ਦੀ ਡੇਟ ਦੇ ਵਿੱਚ ਰਾਗੀਆਂ ਦੇ ਕੋਲ ਆਪਣੇ ਘਰ ਨਹੀਂ ਹਨ, ਆਪਣੀ ਪ੍ਰਾਪਰਟੀ ਨਹੀਂ ਹੈ। ਫਿਰ ਅਸੀਂ ਕਹਿੰਦੇ ਹਾਂ ਕਿ ਸਾਡੀ ਸਿੱਖ ਕੌਮ ਦੇ ਵਿੱਚ ਬੱਚੇ, ਅੱਗੇ ਆਉਣ ਵਾਲਾ ਯੂਥ ਗੁਰੂ ਘਰਾਂ ਦੇ ਨਾਲ ਨਹੀਂ ਜੁੜਦਾ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਹਾਲਾਤ ਵੇਖ ਕੇ ਅੱਗੇ ਆਉਣ ਵਾਲੇ ਜਿਹੜੇ ਵੀ ਚਾਹਣਗੇ ਕਿ ਅਸੀਂ ਗੁਰੂ ਘਰਾਂ ਦੀ ਸੇਵਾ ਕਰੀਏ, ਗ੍ਰੰਥੀ ਸਿੰਘ ਬਣੀਏ, ਗੁਰੂ ਘਰ ਦੇ ਹਜ਼ੂਰੀ ਰਾਗੀ ਬਣੀਏ, ਤੁਹਾਨੂੰ ਲੱਗਦਾ ਹੈ ਕਿ ਇਹ ਸਭ ਵੇਖ ਕੇ ਹੁਣ ਉਹ ਸਾਹਮਣੇ ਆਣਗੇ? ਮੀਡੀਆ ਵਾਲੇ ਜਿੰਨੇ ਵੀ ਬੈਠੇ ਨੇ, ਜਿਹੜੇ ਇਸ ਵੀਡੀਓ ਨੂੰ ਸੁਣ ਰਹੇ ਨੇ, ਹੁਣ ਤੁਸੀਂ ਉਹਨਾਂ ਤੇ ਵੀ ਨਾਮ ਲਗਾ ਦਿਓ ਕਿ ਇਹ ਤਾਂ ਜੀ RSS ਦੇ ਏਜੰਟ ਨੇ, ਇਹ ਤਾਂ ਸਿੱਖਾਂ ਦੇ ਖਿਲਾਫ ਇਹਨਾਂ ਨੇ ਇੱਦਾਂ ਦੀ ਹਰਕਤ ਕੀਤੀ ਹੈ, ਸਿੱਖਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਕਰ ਰਹੇ ਨੇ। ਕਿ ਜਦੋਂ ਉਹਨਾਂ ਨੇ ਦੱਸਿਆ ਰੋਂਦੇ ਹੋਏ ਵੀਡੀਓ 'ਚ ਕਿ ਮੇਰੀ 6 ਸਾਲ ਦੀ ਬੱਚੀ ਅੱਜ ਮੈਨੂੰ ਪੁੱਛ ਰਹੀ ਹੈ ਕਿ ਪਾਪਾ, ਅੱਜ ਤੁਸੀਂ ਗੁਰਦੁਆਰੇ ਦੇ ਵਿੱਚ ਕੀਰਤਨ ਕਰਨ ਕਿਉਂ ਨਹੀਂ ਗਏ, ਤਾਂ ਅੱਗੋਂ ਉਹਨਾਂ ਦੇ ਕੋਲ ਆਪਣੇ ਬੱਚੇ ਨੂੰ ਦੇਣ ਲਈ ਕੋਈ ਜਵਾਬ ਨਹੀਂ ਸੀ। ਜੇਕਰ ਮੇਰੀ ਇਹ ਵੀਡੀਓ ਉਹ ਭਾਈ ਸਾਹਿਬ ਤੱਕ ਪਹੁੰਚ ਰਹੀ ਹੈ, ਮੈਂ ਭਾਈ ਸਾਹਿਬ ਨੂੰ ਇਹੀ ਕਹਿਣਾ ਚਾਹਾਂਗੀ ਕਿ ਭਾਈ ਸਾਹਿਬ, ਤੁਸੀਂ ਫਿਕਰ ਨਾ ਕਰੋ, ਸਾਰੀਆਂ ਸੰਗਤਾਂ ਅੱਜ ਤੁਹਾਡੇ ਨਾਲ ਨੇ। ਮੈਨੂੰ ਇਹ ਵੀ ਪਤਾ ਹੈ ਕਿ ਕੋਈ ਵੀ ਰਾਗੀ ਸਿੰਘ, ਕੋਈ ਵੀ ਹਾਈ ਅਥਾਰਟੀ ਅੱਜ ਤੁਹਾਡੇ ਨਾਲ ਆ ਕੇ ਨਹੀਂ ਖੜੇਗੀ, ਪਰ ਅਸੀਂ ਸਾਰੀਆਂ ਸੰਗਤਾਂ ਤੁਹਾਡੇ ਨਾਲ ਹਾਂ। ਅੱਜ ਮੈਂ ਇਸ ਗੱਲ ਤੇ ਤਾਂ ਬੋਲਣ ਵਾਸਤੇ ਆਈ ਕਿਉਂਕਿ ਮੈਨੂੰ ਪਤਾ ਸੀ ਕਿ ਉਹਨਾਂ ਦੇ ਨਾਲ ਇਸ ਵੇਲੇ ਕੋਈ ਨਹੀਂ ਖੜਨ ਵਾਲਾ। ਜਿਸ ਚੀਜ਼ ਦੇ ਵਿੱਚੋਂ ਅੱਜ ਮੈਂ ਲੰਘ ਰਹੀ ਹਾਂ, ਮੈਂ ਨਹੀਂ ਚਾਹੁੰਦੀ ਕਿ ਭਾਈ ਸਾਹਿਬ ਨੂੰ ਵੀ ਉਸ ਚੀਜ਼ ਦਾ ਸ਼ਿਕਾਰ ਹੋਣਾ ਪਵੇ। ਮੇਰੀ ਮੀਡੀਆ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਹੁਣ ਇਹਨਾਂ ਦੇ ਮਗਰ ਨਾ ਪੈ ਜਿਓ, ਕਿਉਂਕਿ ਉਹਨਾਂ ਦੇ ਘਰ ਛੋਟੇ ਬੱਚੇ ਨੇ, ਉਹਨਾਂ ਦੀ ਮਿਸਿਸ ਹੈ। ਹੈਰਾਨੀ ਹੁੰਦੀ ਹੈ ਕਿ ਪ੍ਰਬੰਧਕ ਕਮੇਟੀਆਂ ਨੂੰ ਜਾਂ ਸਾਡੇ ਵਰਗੇ ਆਮ ਲੋਕਾਂ ਨੂੰ ਆਪਣੇ ਸਾਰੇ ਐਸ਼ੋ ਆਰਾਮ ਚਾਹੀਦੇ ਹੁੰਦੇ ਨੇ, ਵਧੀਆ ਤੋਂ ਵਧੀਆ ਫੈਸਿਲਿਟੀ ਦੇ ਵਿੱਚ ਅਸੀਂ ਰਹਿਣਾ ਸਹਿਣਾ ਪਸੰਦ ਕਰਦੇ ਹਾਂ, ਪਰ ਜਦੋਂ ਕੋਈ ਗੁਰੂ ਘਰ ਦੇ ਕੀਰਤਨੀਏ ਜਾਂ ਹਜ਼ੂਰੀ ਰਾਗੀ ਜਾਂ ਕੋਈ ਗ੍ਰੰਥੀ ਸਿੰਘ ਆਪਣੀ ਜ਼ਿੰਦਗੀ ਨੂੰ ਥੋੜ੍ਹਾ ਬਿਹਤਰੀਨ ਤਰੀਕੇ ਨਾਲ ਜਿਉਣ ਦੀ ਕੋਸ਼ਿਸ਼ ਕਰ ਲਵੇ ਤਾਂ ਸਾਨੂੰ ਉਸ ਤੋਂ ਤਕਲੀਫ ਹੋਣ ਲੱਗ ਜਾਂਦੀ ਹੈ।
ਪਰ ਕੋਈ ਗੱਲ ਨਹੀਂ ਭਾਈ ਸਾਹਿਬ, ਅਸੀਂ ਸਾਰੇ ਤੁਹਾਡੇ ਨਾਲ ਹਾਂ। ਮੈਂ ਇਸ ਵੀਡੀਓ ਦੇ ਅਖੀਰ ਦੇ ਵਿੱਚ, ਇਹ ਵੀਡੀਓ ਮੇਰੀ ਜਿੱਥੇ ਤੱਕ ਵੀ ਜਾ ਰਹੀ ਹੈ ਵਰਲਡ ਦੇ ਵਿੱਚ, ਜਿਹੜੀ ਵੀ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀਜ਼, ਜਿਹੜੀਆਂ ਵੀ ਸੰਗਤਾਂ ਇਸ ਵੀਡੀਓ ਨੂੰ ਵੇਖ ਰਹੀਆਂ ਨੇ, ਮੈਂ ਇਹੀ ਤੁਹਾਡੇ ਅੱਗੇ ਇੱਕ ਬੇਨਤੀ ਕਰਨਾ ਚਾਹਾਂਗੀ ਕਿ ਤੁਸੀਂ ਜਲਦ ਤੋਂ ਜਲਦ ਇਹਨਾਂ ਭਾਈ ਸਾਹਿਬ ਨੂੰ ਕੰਟੈਕਟ ਕਰੋ, ਇਹਨਾਂ ਨੂੰ ਕਿਸੇ ਵਧੀਆ ਤੋਂ ਵਧੀਆ ਗੁਰੂ ਘਰ ਦੇ ਵਿੱਚ ਇਹਨਾਂ ਨੂੰ ਫਿਰ ਤੋਂ ਸੇਵਾ ਦਾ ਮੌਕਾ ਬਖਸ਼ੋ, ਕਿਉਂਕਿ ਜੇ ਇਹਨਾਂ ਨੇ ਅੱਜ ਆਪਣਾ ਮੁਖ ਮੋੜ ਲਿਆ ਤੇ ਸਾਡੀ ਕੌਮ ਦੇ ਵਾਸਤੇ ਇਸ ਤੋਂ ਸ਼ਰਮਨਾਕ ਗੱਲ ਕੋਈ ਨਹੀਂ ਹੋਵੇਗੀ। ਜਿੰਨੇ ਵੀ ਗੁਰੂ ਘਰ ਦੇ ਕੀਰਤਨੀਏ ਮੇਰੀ ਇਸ ਵੀਡੀਓ ਨੂੰ ਸੁਣ ਰਹੇ ਨੇ, ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਇੱਕ ਬੇਨਤੀ ਕਰਨਾ ਚਾਹਾਂਗੀ ਕਿ ਤੁਸੀਂ ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਪ੍ਰਣ ਲੈ ਲਵੋ ਕਿ ਆਪਣੇ ਬੱਚਿਆਂ ਨੂੰ ਤੁਸੀਂ ਵੱਧ ਤੋਂ ਵੱਧ ਅੱਛੀ ਐਜੂਕੇਸ਼ਨ ਪ੍ਰੋਵਾਈਡ ਕਰਨਾ, ਆਪਣੇ ਬੱਚਿਆਂ ਨੂੰ ਬਹੁਤ ਪੜ੍ਹਿਆ ਲਿਖਿਆ ਕਾਮਯਾਬ ਇਨਸਾਨ ਬਣਾਉਣਾ, ਤਾਂ ਕਿ ਕੱਲ੍ਹ ਨੂੰ ਤੁਹਾਡੇ ਆਉਣ ਵਾਲੇ ਬੱਚਿਆਂ ਨੂੰ ਕਿਸੇ ਦਾ ਵੀ ਮੁਹਤਾਜ ਨਾ ਹੋਣਾ ਪਵੇ। ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਟਿਡ ਕਰੋ, ਤਾਂ ਕਿ ਜਿਹੜੇ ਲੋਕ ਅੱਜ ਤੁਹਾਡੇ ਨਾਲ ਮਾੜਾ ਕਰਦੇ ਨੇ, ਉਹਨਾਂ ਦੇ ਮੂੰਹ ਤੇ ਇਹ ਇੱਕ ਚਪੇੜ ਬਣ ਕੇ ਸਾਬਿਤ ਹੋਵੇ ਕਿ ਦੇਖੋ, ਰਾਗੀ ਸਿੰਘਾਂ ਦੇ ਬੱਚੇ ਵੀ ਪੜ੍ਹੇ ਲਿਖੇ ਹੋ ਸਕਦੇ ਨੇ, ਰਾਗੀ ਸਿੰਘਾਂ ਦੇ ਬੱਚੇ ਵੀ ਵੱਡੇ ਅਹੁਦਿਆਂ ਤੇ ਦੇਸ਼ ਦੀ, ਸਾਡੀ ਕੌਮ ਦੀ ਸੇਵਾ ਕਰ ਸਕਦੇ ਨੇ।